ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਦੇਖੋ, ਰਾਤੀ ਝੋਨਾ ਲਾਇਆ ਸੀਗਾ ਸ਼ਾਮੀ ਜੇ 6 ਵਜੇ, 6, 6:30 ਵਜੇ, ਤੇ ਮੌਸਮ ਵਧੀਆ ਹੋਣ ਦੇ ਨਾਲ ਐਨ ਖੱਤਾ ਭਰ ਜਾਂਦਾ ਕਿ ਵੀ ਜਾਣੀ ਕਿ ਝੋਨਾ ਸੁੱਕ ਕੇ ਨਹੀਂ ਤੁਰਦਾ। ਬਹੁਤ ਵੀਰਾਂ ਨੂੰ ਇਹੀ ਹੁੰਦਾ ਕਿ ਵੀਰੇ ਇਹਦਾ ਝੋਨਾ ਨਾ ਉੱਪਰਲੇ ਪੱਤੇ ਜ਼ਰੂਰ ਸੁੱਕ ਜਾਂਦੇ ਆ, ਪਰ ਜੜ ਨਹੀਂ ਕਦੇ ਸੁੱਕਦੀ। ਜੜ ਥੱਲੇ ਨੂੰ ਫਲਾਵਟ ਕਰਨ ਲਈ ਸ਼ੁਰੂ ਹੋ ਜਾਂਦੀ ਹੈ, ਤਾਂ ਹੀ ਇਹਦਾ ਬੂਝਾ ਵੱਡਾ ਬਣ ਜਾਂਦਾ। ਜਿਹੜਾ ਆਪਾਂ ਹੱਥੀਂ ਝੋਨਾ ਲਾਉਂਦੇ ਆ, ਤੁਸੀਂ ਇੱਕ ਗੱਲ ਦਾ ਗੌਰ ਕਰਿਓ, ਜਿਹੜਾ ਆਪਾਂ ਹੱਥਾਂ ਨਾਲ ਬਣ ਕੇ ਬੰਦੇ ਲੇਬਰ ਝੋਨਾ ਲਾਉਂਦੀ ਆ, ਉਹ ਨਾ ਉੱਪਰ ਨੂੰ ਵਧਣਾ ਸ਼ੁਰੂ ਹੁੰਦਾ ਹਮੇਸ਼ਾ। ਫਟਾਰਾ ਉਹਦਾ ਬਹੁਤ ਬਾਅਦ ਚ ਜਾ ਕੇ ਹੁੰਦਾ, ਇਹਦਾ ਪਹਿਲਾਂ ਫਟਾਰਾ ਹੋਊਗਾ, ਥੱਲੇ ਨੂੰ ਬਾਅਦ ਚੋਂ, ਥੱਲਿਓਂ ਪਹਿਲਾਂ ਜਾਣੀ ਕਿ ਫਟਾਰਾ ਹੀ ਕਰੂਗਾ, ਉੱਪਰ ਨੂੰ ਨਹੀਂ ਵਧਣਾ ਇਹਨੇ। ਉੱਪਰੋਂ ਜੇ ਪੱਤੇ ਸੁੱਕ ਵੀ ਗਏ ਤਾਂ ਇਹਨੇ ਉੱਪਰ ਨੂੰ ਵਧਣੋਂ ਹਟ ਜਾਣਾ, ਥੱਲੇ ਨੂੰ ਵਧੂਗਾ ਪਹਿਲਾਂ, ਇਹ ਥੱਲੇ ਹੀ ਫਟਾਰਾ ਕਰੀ ਜਾਂਦਾ ਰਹਿੰਦਾ। ਇਹ ਚੱਕਰ ਹੈ ਇਹਦੀ ਮਸ਼ੀਨ ਵਾਲੇ ਝੋਨੇ ਦੀ ਇਹੀ ਖਾਸੀਅਤ ਆ ਵੀ ਇਹ ਝੋਨੇ ਦਾ ਬੂਝਾ ਬਹੁਤ ਵੱਡਾ ਬਣਾਉਂਦਾ। ਬਾਕੀ ਤੁਹਾਨੂੰ ਦਿਖਾਈ ਚੱਲਾਂਗੇ ਜਿਵੇਂ ਜਿਵੇਂ ਹੈਗਾ। ਲਓ ਜੀ, 6:30 ਵਜੇ ਨੂੰ ਲਵਾਈ ਸ਼ੁਰੂ ਕਰ ਦਈਦੀ ਆ ਤੇ 6 ਵਜੇ ਆ ਗਈ ਫਾਰਮ ਤੇ। ਚਲੋ ਪਨੀਰੀ ਪਨੂਰੀ ਲੋਡ ਕਰਦਿਆਂ ਨੂੰ ਜਾਂ ਕਰਦਿਆਂ ਨੂੰ ਟਾਈਮ ਲੱਗ ਜਾਂਦਾ। ਤੇ ਅੱਜ ਸੂਰਜ ਦੇਵਤਾ ਨੇ ਦਰਸ਼ਨ ਦਿੱਤੇ ਆ ਪੂਰੇ ਬਹੁਤ ਦਿਨਾਂ ਬਾਅਦ, ਤੇ ਗਰਮੀ ਵੀ ਪੂਰੀ ਉਹ ਹੋਈ ਹੋਈ ਆ, ਐਨ ਪੂਰੀ ਹੱਡ ਤੋੜਵੀਂ ਹੋਈ ਆ ਗਰਮੀ। ਤੇ ਇੱਕ ਗੱਲ ਹੋਰ ਦੇਖ ਲਓ ਵੀਰੇ, ਕੋਈ ਵੀ ਟੰਡੇ ਤਰਦੇ ਦਿਖਾਈ ਦਿੰਦੇ ਆ ਤੁਹਾਨੂੰ? ਵੀ ਕੋਈ ਬੂਟਾ ਖਰਾਬ ਕਰਦਾ ਹੋਵੇ ਟੰਡਾ, ਪਾਣੀ ਦੀ ਛੱਲ ਦੇ ਨਾਲ ਤਰ ਕੇ ਦੇਖ ਲਓ, ਹੈਗਾ ਕੋਈ ਤਰਦਾ? ਨਹੀਂ ਨਾ, ਬਿਲਕੁਲ ਨਹੀਂ ਕੋਈ ਤਰਦਾ। ਹਾਂਜੀ ਵੀਰੇ, ਇਹ ਆਪਣਾ ਮੱਕੀ ਵਾਲਾ ਖੱਤਾ ਜਿਹੜਾ ਉਦਣ 1 ਕਿੱਲਾ ਲਾਇਆ ਸੀ, ਦੇਖ ਲਓ, ਕੋਈ ਝੋਨਾ ਨਹੀਂ ਲਾਇਆ ਵਿੱਚ, ਕੋਈ ਕੁਛ ਨਹੀਂ ਕਰਿਆ, ਜੋ ਮਸ਼ੀਨ ਨੇ ਲੱਗਿਆ ਉਨਾ ਹੀ ਝੋਨਾ ਲੱਗਿਆ ਹੋਇਆ। ਹਾਂ, ਬਸ ਇਹ ਇੱਕ ਵਾਰ ਪੀਲਾ ਹੋ ਕੇ ਜ਼ਰੂਰ ਤੁਰਨਾ ਵੀਰੇ ਮੱਕੀ ਵਾਲਾ ਝੋਨਾ। ਜੇ ਮੀਂਹ ਪੈ ਗਿਆ ਫੇਰ ਹਰਾ ਹਰਾ ਤੁਰ ਸਕਦਾ, ਨਹੀਂ ਮਾੜਾ ਜਿਹਾ ਪੀਲਾ ਪੈ ਕੇ ਤੁਰੂਗਾ ਤਾਂ ਉਹ 'ਚ ਕੋਈ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਥੱਲਿਓਂ ਬੂਝਾ ਬਹੁਤ ਬਣ ਜਾਂਦਾ। ਇਹ ਆਪਣਾ ਮੱਕੀ ਦਾ ਜਿੱਦਣ ਤੁਹਾਨੂੰ ਉਦਣ ਵੀਡੀਓ ਪਾਈ ਸੀ ਵੀ ਅੱਜ ਪਹਿਲਾ ਦਿਨ ਆ ਮੱਕੀ ਵਾਲੇ ਖੇਤ ਦਾ, ਇਹ ਉਹ ਖੇਤ ਆ। ਤੁਸੀਂ ਲਾ ਲਓ ਹਿਸਾਬ ਕਿ ਐਨ ਪੂਰਾ ਸੋਹਣਾ ਖੜਾ, ਕੋਈ ਬੂਟਾ ਇਹ 'ਚ ਇੱਕ ਵੀ ਬੂਟਾ ਦੁਬਾਰਾ ਨਹੀਂ ਲਾਇਆ, ਨਾ ਮਰਿਆ ਵਾ ਨਾ ਕੁਛ ਹੋਰ। ਹਾਂ, ਪਰ ਮੀਂਹ ਪੈ ਕੇ ਪਾਣੀ ਨਾਲ ਡੁੱਬ ਗਿਆ ਸੀਗਾ, ਪਰ ਹੁਣ ਫੇਰ ਵੀ ਨੰਗੇ ਹੋ ਗਏ ਝੋਨਾ, ਠੀਕ ਆ ਹੁਣ। ਲਓ ਜੀ, ਆਪਣੀ ਭਿੰਡੀ ਨੂੰ ਪੈ ਗਈ ਬਾਹਲਾ ਤੇਲਾ, ਤੇ ਵੀਰ ਕੋਲੋਂ ਆਪਾਂ ਬੀਜ ਭਿੰਡੀ ਦਾ ਜਾਂ ਕੁਝ ਸਾਰਿਆਂ ਦਾ ਸੀਡ ਵੀਰੇ ਤੋਂ ਹੀ ਲੈਂਦੇ ਆ। ਤੇ ਆਹ ਵੀਰ ਦਾ ਕੰਟੈਕਟ ਨੰਬਰ ਆ। ਆਹ ਹੁਣ ਵੀ ਆਹ ਪਾਉਣੀ ਆ ਤੇਲੇ ਤੋਂ ਦਵਾਈ ਤੇ ਸੁੰਡੀ ਤੋਂ ਨਾਲ ਕੋਰਾਜਨ ਪਾ ਦੇਣੀ ਆ। ਤੇ ਜੇ ਕਿਸੇ ਵੀਰ ਨੇ ਵੀ ਕੋਈ ਵੀ ਪਨੀਰੀ ਜਾਂ ਬੀਜ ਲੈਣਾ ਕਿਸੇ ਵੀ ਚੀਜ਼ ਦਾ, ਵੀਰ ਨਾਲ ਕੰਟੈਕਟ ਕਰ ਲਿਆ ਕਰੋ। ਆਹ ਕੰਟੈਕਟ ਨੰਬਰ ਆ ਵੀਰ ਦਾ, ਆਪਣੇ ਜੋਧਾਂ ਮੇਨ ਬਾਜ਼ਾਰ 'ਚ ਹੀ ਸ਼ਾਪ ਆ। ਸਾਰੀਆਂ ਦਵਾਈਆਂ ਵੀ ਮਿਲਦੀਆਂ, ਜੋ ਮਰਜ਼ੀ ਦਵਾਈ ਲੈ ਲਓ ਵਾਜਬ ਰੇਟ ਤੇ, ਸਾਰੀਆਂ ਓਰੀਜਨਲ।
ਆ ਜਿਹੜੀ ਨਾ ਵੀਰੇ ਮੈਂ ਵੀਡੀਓ ਪਿੱਛੇ ਬਣਾਈ ਆ ਦੁਕਾਨ ਦੇ ਦਵਾਈਆਂ ਦੀ, ਆਪਾਂ ਨਾ ਇਹ ਕੋਈ ਉਹ ਨਾ ਸਮਝੋ ਵੀ ਇਹਦੀ ਐਡ ਆ ਜਾਂ ਕੁਝ ਵੀ ਆ। ਇਹ ਵੀਰ ਤੋਂ ਆਪਾਂ ਬਹੁਤ ਟਾਈਮ ਤੋਂ ਬੀ ਬੂ ਲੈਂਦੇ ਆ, ਜਿਵੇਂ ਭਿੰਡੀ ਦਾ ਬੀ ਸਾਰਾ ਇਹੀ ਇਹ ਤੋਂ ਹੀ ਲੈਂਦੇ ਆ, ਜਾਂ ਕੱਦੂਆਂ ਦਾ ਹੋ ਗਿਆ, ਮੱਕੀ ਦਾ ਵੀ ਬੀ ਹੋ ਗਿਆ, ਹਨਾ। ਕਿਉਂਕਿ ਇਹ ਵੀਰ ਨੂੰ ਨਾ ਐਵੇਂ ਆ ਸਬਜ਼ੀ ਦੇ ਬਾਰੇ ਨੌਲੇਜ ਬਹੁਤ ਜ਼ਿਆਦਾ ਆ ਕਿ ਵੀ ਸਬਜ਼ੀ ਦੀਆਂ। ਜੇ ਕੋਈ ਮੈਨੂੰ ਬਹੁਤ ਵੀਰ ਫੋਨ ਕਰ ਦਿੰਦਾ, ਵੀਰੇ ਵੀ ਆਹ ਸਾਡੀ ਸਬਜ਼ੀ ਨੂੰ ਆਹ ਬਿਮਾਰੀ ਪੈ ਗਈ ਜਾਂ ਆਹ ਫਸਲ ਨੂੰ ਆਹ ਬਿਮਾਰੀ ਪੈ ਗਈ, ਸਪੈਸ਼ਲ ਸਬਜ਼ੀਆਂ ਦਾ, ਯਾਨੀ ਕਿ ਤੁਸੀਂ ਜੋ ਕੁਝ ਮਰਜ਼ੀ ਵੀਰ ਤੋਂ ਲੈ ਕੇ ਜਾ ਸਕਦੇ ਹੋ, ਤੁਸੀਂ ਮੰਗਵਾ ਵੀ ਸਕਦੇ ਹੋ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਉਹਨੂੰ ਫੋਟੋ ਭੇਜ ਕੇ ਬਿਮਾਰੀ ਦੱਸ ਕੇ ਤੁਸੀਂ ਕਰ ਸਕਦੇ ਹੋ। ਉਹ ਤਾਂ ਕੁਦਰਤੀ ਮੈਂ ਹੁਣੀ ਸਵੇਰੇ ਸਵੇਰੇ ਭਿੰਡੀਆਂ ਨੂੰ ਤੇਲਾ ਪੈ ਗਿਆ ਕਾਫੀ, ਛੋਟੀ ਭਿੰਡੀ ਜਿਹੜੀ ਬਾਅਦ 'ਚ ਬੀਜੀ ਆ, ਮੈਂ ਉਹ ਦਵਾਈ ਲੈਣ ਚਲੇ ਗਿਆ। ਮੈਨੂੰ ਕਹਿੰਦਾ ਯਾਰ ਵੀਰੇ ਵੀ ਸਾਡੀ ਵੀ ਵੀਡੀਓ ਪਾ ਦੇ। ਮੈਂ ਕਿਹਾ ਲਿਆ ਯਾਰ ਵੀਰੇ, ਵੀ ਆਪਾਂ ਨੂੰ ਕੀ, ਆਪਾਂ ਕਿਹੜਾ ਉਹ ਕੁਛ ਹੈਗਾ ਵਾ ਵੀ ਵੀਡੀਓ ਪਾਉਣ ਦੇ ਵਿੱਚ, ਹਨਾ। ਤੇ ਚੱਲ ਵੀਰ ਮੈਨੂੰ ਪੁੱਛਦੇ ਰਹਿੰਦੇ, ਆਪਾਂ ਦੱਸ ਦਿੰਦੇ ਆ, ਤੁਸੀਂ ਅਗਲੇ ਦਾ ਫਾਇਦਾ ਕਰਦੇ ਹੋ, ਹਨਾ। ਤੇ ਇਸ ਚੀਜ਼ ਤੇ ਆਪਾਂ ਬਾਈ ਉਹ ਵੀਡੀਓ ਬਣਾ ਕੇ ਲਿਆਏ ਥੋੜ੍ਹੀ ਜਿਹੀ, ਜਿਹੜੀ ਤੁਸੀਂ ਦੇਖੋਗੇ ਤੇ ਉਹਦੇ ਵਿੱਚ ਨੰਬਰ ਵੀ ਆ ਵੀਰ ਦਾ। ਤੁਸੀਂ ਕਦੇ ਵੀ ਕੋਈ ਸਬਜ਼ੀ ਦੇ ਮੁਤਾਬਕ ਕੋਈ ਬੀ ਲੈਣਾ ਜਾਂ ਕੁਝ ਵੀ ਲੈਣਾ, ਤੁਹਾਨੂੰ ਆਹ ਸਾਰੀਆਂ ਚੀਜ਼ਾਂ ਇਹ ਤੋਂ ਮਿਲ ਜਾਣਗੀਆਂ, ਚਾਹੇ ਜੋ ਕੁਝ ਮਰਜ਼ੀ ਲੈ। ਤੁਹਾਡੀ ਕਿਸੇ ਵੀ ਸਬਜ਼ੀ ਨੂੰ ਕੋਈ ਪ੍ਰੋਬਲਮ ਆ ਜਾਂ ਉਹ ਆਉਂਦੀ ਆ ਤਾਂ ਤੁਸੀਂ ਉਹਦੇ ਲਈ ਪੁੱਛ ਵੀ ਸਕਦੇ ਹੋ ਜਾਂ ਦਵਾਈ ਵੀ ਲੈ ਕੇ ਜਾ ਸਕਦੇ ਹੋ। ਇਹ ਦੋਨਾਂ ਨੂੰ ਨਾਲੇ ਤਾਂ ਖਿਡੌਣਾ ਮਿਲ ਗਿਆ, ਹਨਾ, ਨਾਲੇ ਦੋਨੇ ਕੰਮ ਕਰੀ ਜਾਂਦੇ ਆ। ਦੇਖ ਲਓ, ਹੁਣ ਪਹਿਲਾਂ ਫਾਰਮ ਤੇ ਫੇਰ ਗਏ ਆ, ਹੁਣ ਹਵੇਲੀ ਚੱਲਿਆ ਫੇਰ। ਬਹੁਤ ਵੀਰ ਕਹਿੰਦੇ ਆ ਸਾਡੇ ਵੀਰੇ ਡੱਕੇ ਮਰ ਗਏ, ਸਾਡੇ ਆਹ ਹੋ ਗਿਆ। ਵੀਰੇ ਦੇਖੋ, ਪਨੀਰੀ ਦੀ ਸਾਈਜ਼ ਸਹੀ ਹੋਣਾ ਚਾਹੀਦਾ। ਜੇ ਪਨੀਰੀ ਦਾ ਸਾਈਜ਼ ਸਹੀ ਆ ਤੁਹਾਡਾ, ਜਾਂ ਫਿਰ ਉਹਨੂੰ ਪਾਣੀ ਸਹੀ ਦੇਖੋ, ਪਾਣੀ ਦਾ ਹਿਸਾਬ ਰੱਖੋ, ਹਨਾ। ਹੁਣ ਆਪਾਂ ਸਿਰਫ ਆਹ ਇਕੱਲੇ ਖੂੰਜੇ ਲਾਏ ਹੋਏ ਆ, ਕਦੇ ਹੋਰ ਕੁਝ ਨਹੀਂ ਇਹਨੂੰ ਯੂਜ਼ ਕੀਤਾ ਹੋਇਆ। ਤੁਸੀਂ ਦੇਖ ਲਓ, ਖੱਤਾ ਐਨ ਭਰਿਆ ਖੜਾ, ਖੱਤਾ ਸਾਰਾ, ਸਾਰੇ ਖੇਤ ਭਰੇ ਖੜੇ ਆ। ਆਹ 4-2 ਦਿਨ ਬਾਅਦ ਲਾਇਆ ਸੀ ਚੌਲ, ਆਹ 2 ਦਿਨ ਇਹ ਥੋੜਾ ਜਿਹਾ ਘੱਟ ਹਰਿਆਲੀ ਆ। ਬਾਕੀ ਦੇਖ ਲਓ ਪਰਲੇ ਕਿਆਰੇ ਸਾਰੇ ਪਹਿਲਾਂ ਦੇ ਲੱਗਿਆ, ਹਰਿਆਲੀ ਪੂਰੇ ਮਨ ਦੇਖ ਲਓ ਐਨ ਪੂਰੀ, ਕੋਈ ਵੀ ਇੱਕ ਖੂੰਜਾ ਤੱਕ ਵੀ ਕਦੇ ਖਾਲੀ ਨਹੀਂ ਹੈਗਾ, ਪੂਰਾ ਖੱਤਾ ਭਰਿਆ ਪਿਆ, ਡਾਲ ਹੀ ਡਾਲ ਆ ਸਾਰੇ ਪਾਸੇ, ਹਨਾ। ਇਕੱਲੇ ਖੂੰਜੇ ਲਾਏ ਆ ਆਪਾਂ, ਕੋਈ ਵਿੱਚ ਨਹੀਂ ਡਾਲ ਲਾਇਆ ਮਿਸਿੰਗ ਜਾਂ ਕਿਤੇ ਮਿਸਿੰਗ ਹੁੰਦੀ ਨਹੀਂ। ਟਰੇ ਵਾਲੀ ਮਸ਼ੀਨ ਪਨੀਰੀ ਦੇ ਵਿੱਚ ਇਹ ਇੱਕ ਖਾਸੀਅਤ ਆ ਵੀਰੇ ਵੀ ਮਿਸਿੰਗ ਨਹੀਂ ਹੁੰਦੀ। ਜਿਹੜੀ ਆਪਣੀ ਹੱਥ ਵਾਲੀ ਆ ਨਾ, ਉਹ ਆਪਣੇ ਤੋਂ ਵੀਰ ਮੈਟ ਮੂਟ ਮੋਟਾ ਬਣ ਜਾਂਦਾ, ਉਹ ਤਾਂ ਕਰਕੇ ਮਿਸਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਆਹ ਖੇਤ ਦੇਖ ਲਓ ਕਿਵੇਂ ਐਨ ਪੂਰੀ ਹਰਿਆਲੀ ਮਾਰਦਾ, ਠੀਕ ਆ, ਸੇਮ ਟਾਈਮ ਤੇ ਲੱਗਿਆ ਹੋਇਆ ਇਹਨੂੰ, ਤੇ ਕੋਈ ਇਹਨੂੰ ਦਿੱਕਤ ਪਰੇਸ਼ਾਨੀ ਨਹੀਂ, ਬਹੁਤ ਵਧੀਆ ਹੁੰਦਾ। ਆਪਾਂ ਕੋਈ ਵੀ ਇਹਦੇ ਵਿੱਚ ਵੀ ਨਹੀਂ ਕੋਈ ਡੱਕਾ ਲਾਇਆ। ਕਣਕ ਵਾਲੇ ਵਾਹਣ ਆ, ਜਿਹੜਾ ਸਵੇਰੇ ਤੁਹਾਨੂੰ ਕੀਲਾ ਦਿਖਾਇਆ ਉਹ ਮੱਕੀ ਵਾਲਾ ਵਾਹਣ ਸੀਗਾ। ਦੇਖ ਲਓ, ਇੱਕ ਯੂਰੀਆ ਲਾਤਾ ਇਹਨੂੰ, ਕੱਲਾ ਯੂਰੀਆ, ਹੋਰ ਨਾਲ ਕੁਝ ਨਹੀਂ ਪਾਇਆ। ਦੂਜੇ ਯੂਰੀਏ 'ਚ ਆਪਾਂ ਜਿੰਕ ਪਾਵਾਂਗੇ।
ਲਓ ਜੀ, ਲੱਗੇ ਆਂ ਟਰਾਲੀ ਭਰਨ ਜਾਣ ਨੂੰ। ਮੱਕੀ ਦੀ ਟਰਾਲੀ ਭਰਨ ਲੱਗੇ ਆਂ। ਸਵੇਰੇ ਦੇਖਦੇ ਆਂ ਕਿੱਧਰ ਨੂੰ ਮੂੰਹ ਕਰਦੇ ਆਂ, ਉੱਧਰ ਨੂੰ ਹੀ ਤੁਰ ਜਾਣਾ ਸਵੇਰੇ ਉੱਠ ਕੇ ਸਾਝਰੇ ਵੀ ਕਿੱਧਰ ਨੂੰ ਲੈ ਕੇ ਜਾ। ਲਓ ਜੀ, ਮੱਕੀ ਲੱਗੇ ਹੋਏ ਆ ਭਰਨ ਤੇ ਇਹਦਾ ਹੁਣ ਮੋਇਸਚਰ ਕੱਢਿਆ, 28 ਆਇਆ ਸੀ, 28 ਮੋਇਸਚਰ ਤੇ ਇਹ 9108 ਆ ਮੱਕੀ। ਦੇਖਦੇ ਆ ਸਵੇਰੇ ਕੀ ਰੇਟ ਵਿਕਦੀ ਆ ਮੰਡੀ 'ਚ ਲਿਜਾ ਕੇ, ਲੱਗ ਜੂ ਪਤਾ ਵੀ ਕੀ ਰੇਟ ਲੱਗੀ। ਕੱਲ੍ਹ ਨੂੰ ਵੱਢਣ ਲੱਗਾਂਗੇ ਆਪਣੇ ਵੀ ਮੱਕੀ, ਕਿਉਂਕਿ ਹੁਣ ਮੰਡੀਆਂ ਦੇ ਵਿੱਚ ਜੇ ਹੁਣ ਮੌਸਮ ਥੋੜ੍ਹਾ ਹੋ ਗਿਆ ਤਾਂ ਨਾਭੇ ਵੀ ਰੇਟ ਸੋਹਣਾ ਹੋਇਆ ਹੋਇਆ ਵਾ। ਨਾਭੇ ਵੀ ਅੱਜ 100-200 ਰੁਪਈਏ ਵੱਧ ਗਿਆ। ਤੇ ਜੇ ਚਲੋ ਗਿੱਲੀ ਮੱਕੀ, ਜੇ ਗਿੱਲੀ ਮੱਕੀ ਨਾ ਬਾਈ, ਜੇ ਤੁਹਾਡੀ ਗਿੱਲੀ ਮੱਕੀ 40-45 ਮੋਇਸਚਰ ਵਾਲੀ ਜੇ ਮੱਕੀ 1500, 1600 ਨੂੰ ਵਿਕਦੀ ਆ ਤਾਂ ਉਹ ਵਾਰਾ ਖਾ ਜਾਂਦੀ ਆ। ਜੇ ਉਹ ਮੱਕੀ 1100 ਨੂੰ ਜਾਂ 1000 ਨੂੰ ਵਿਕਦੀ ਆ, ਫੇਰ ਨਹੀਂ ਵਾਰਾ ਖਾਂਦੇ। ਇਹ ਗੱਲ ਆ। ਤੇ ਹੁਣ ਆਪਾਂ ਵੀ ਦੇਖਣਾ ਲਿਜਾ ਕੇ, ਜੇ ਤਾਂ ਕੱਲ੍ਹ ਨੂੰ ਸਹੀ ਰੇਟ ਵਿਕੀ ਤਾਂ ਠੀਕ ਆ, ਦਵਾਂਗੇ, ਜੇ ਨਾ ਵਿਕੀ ਫੇਰ ਨਹੀਂ ਦੇਣਾ। ਓਏ ਮੌਲਾ ਮਜਨੂ ਯਾਰ, ਇੱਥੇ ਕੋਈ ਝਾੜੂ ਲੈ ਆਓ, ਟਾਇਰ ਮੁੜਨ ਨਾਲ ਨਾ ਇਕੱਠੇ ਮਰਦੀ ਐ, ਖਰਾਬ ਹੁੰਦੀ ਉਹ। ਹੈ ਨਹੀਂ ਕੋਈ ਝਾੜੂ? ਜਾਨੂ ਤਾਂ ਕਰ ਦੇਣਾ। ਆਹ ਸੰਦ ਦੀ ਵੀ ਬਹੁਤ ਜ਼ਰੂਰਤ ਆ ਬਾਈ ਆਪਾਂ ਨੂੰ, ਖੇਤੀ ਵਾਲਿਆਂ ਨੂੰ। ਚਲੋ ਆਪਾਂ ਹੁਣ ਕੀ ਕੀ ਲਈ ਜਾਈਏ, ਹਨਾ ਬਾਈ। ਇੱਕ ਗੱਲ ਦੇਖੀ ਆ, ਜਿਹੜੀ ਆਲੂਆਂ ਦੀ ਖੇਤੀ ਆ ਨਾ, ਉਹਦੇ ਵਿੱਚ ਯਾਰ ਸੰਦ ਹੀ ਨਹੀਂ ਪੂਰੇ ਹੁੰਦੇ ਅੱਜ ਕੱਲ੍ਹ ਦੇ ਵਿੱਚ, ਸੱਚੀ ਗੱਲ ਆ। ਸੰਦ ਹੀ ਘਟੇ ਜਾਂਦੇ ਆ, ਘਟ ਜਾਂਦੇ ਆ, ਘਟ ਜਾਂਦੇ ਆ, ਘਟ ਜਾਂਦੇ ਆ। ਕੀ ਕਰਿਆ ਜਾਵੇ? ਜਿੰਨੇ ਮਰਜ਼ੀ ਲਈ ਚੱਲੋ, ਉਨੇ ਹੀ ਥੋੜ੍ਹੇ ਆ, ਜਿੰਨੇ ਮਰਜ਼ੀ ਲਈ ਚੱਲੋ, ਉਨੇ ਹੀ ਥੋੜ੍ਹੇ ਆ। ਤੇ ਤਾਂ ਕਰਕੇ ਆ ਵੀ ਹੁਣ ਆ ਇਹਦੀ ਪੋਕਲੇਨ ਦੀ ਬਹੁਤ ਜ਼ਰੂਰਤ ਪੈਂਦੀ ਆ, JCB ਦੀ। ਕਦੇ ਟੋਆ ਪੱਟ ਲਿਆ, ਕਦੀ ਕੀ ਕਰ ਲਿਆ। ਹਾਂ, ਪਰ ਇੱਕ ਗੱਲ ਇਹ ਹੈਗੀ ਆ ਵੀ ਜਿਹੜੀ ਇਹ ਮਸ਼ੀਨ ਆ JCB, ਇਹ ਦੋਨੇ ਚੀਜ਼ਾਂ ਦਾ ਕੰਮ ਦੇ ਸਕਦੀ ਆ, JCB ਦਾ ਵੀ ਤੇ ਉਹਦਾ ਵੀ, ਦੂਜੀ ਦਾ ਵੀ, ਆਪਣੀ ਦਾ ਹਾਈਡਰੇ ਦਾ ਵੀ ਕੰਮ ਦੇ ਦਿੰਦੀ ਆ, ਵੀ ਜੇ ਉਹ ਮੂਹਰਲੀ ਜੈਕ ਨਾਲ ਹਾਈਡਰੇ ਨਾਲ ਕਰ ਲਈਏ ਕੰਮ, ਦੋਨੇ ਚੀਜ਼ਾਂ ਦਾ ਕੰਮ ਦੇ ਦਿੰਦੀ ਆ। ਲਓ ਜੀ, ਭਰ ਗਈ ਬਬਰੀ ਪੂਰੀ ਫੁੱਲ ਹੋ ਚੱਲੀ, ਬਸ ਥੋੜ੍ਹੀ ਜਿਹੀ ਹੋਰ ਪੈਣੀ ਆ। ਦੇਖਦੇ ਆ ਕਿੰਨੀ ਕੁ ਪੈਂਦੀ ਆ।